ਸੀ ਇਹ ਸਵਾਲ ਤਾਂ ਸਰਕਾਰ ਦਾ ਸੀਗਾ, ਚਲ ਜਵਾਬ ਦੇਣਾ ਸਾਡਾ ਵੀ ਬਣਦਾ ਹੈ, ਕਿਉਂਕਿ ਜਦੋਂ ਦੇਸ਼ ਦਾ ਅੰਨਦਾਤਾ ਜਿਹੜਾ ਅ, ਅੰਨ ਉਗਾਉਣ ਵਾਲਾ ਜਦੋਂ ਭੁੱਖਾ ਮਰਦਾ ਹੋਵੇ, ਉਹਦੇ ਸਿਰ ਕਰਜ਼ਾ ਚੜ੍ਹਿਆ ਹੋਵੇ, ਫਿਰ ਉਹ ਛੱਬੀ ਮਾਰਚ ਛੱਬੀ ਮਾਰਚ ਚਾਹੇ ਛੱਬੀ ਫਰਵਰੀ ਤੋਂ ਛੱਬੀ ਜਨਵਰੀ ਫਿਰ ਤਾਂ ਚੂਜ਼ ਕਰਦਾ ਕਿ ਜਦੋਂ ਤੁਸੀਂ ਛੱਬੀ ਜਨਵਰੀ ਨੂੰ ਦੇਸ਼ ਦਾ ਝੰਡਾ ਝੁਲਾ ਕੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਆਜ਼ਾਦ ਦੇਸ਼, ਸਾਡਾ ਪਝੱਤਰਵਾਂ, ਸਾਡਾ ਛਿਹੱਤਰਵਾਂ ਗਣਤੰਤਰ ਦਿਵਸ ਹੈ, ਉੱਥੇ ਅਸੀਂ ਇਸ ਉਹਨਾਂ ਦੀ ਗੱਲ ਨੂੰ ਝੁਠਲਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜੇ ਅੰਨਦਾਤਾ ਭੁੱਖਾ ਮਰਦਾ ਹੈ ਤਾਂ ਤੁਸੀਂ ਜਿਹੜੇ ਝੰਡੇ ਝੁਲਾਉਂਦੇ ਹੋ, ਮਾਰਚਾਂ ਪਾਸ ਕਰਦੇ ਹੋ, ਉਹ ਕਾਹਦੇ ਲਈ ਆ? ਅਸੀਂ ਇਸ ਅੱਜ ਦੇ ਰੋਡ ਮਾਰਚ ਰਾਹੀਂ ਦੇਸ਼ ਭਰ ਦੇ ਪੰਜ ਸੌ ਸ਼ਹਿਰਾਂ ਦੇ ਵਿੱਚ ਇਹ ਜਿਹੜਾ ਰੋਡ ਮਾਰਚ ਕੱਢਿਆ ਜਾਣਾ, ਟਰੈਕਟਰ ਰੋਡ ਮਾਰਚ, ਅੱਜ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵਰਲਡ ਲੈਵਲ ਤੇ ਕਿ ਇਹ ਜਿਹੜੀ ਸਰਕਾਰ ਆ ਸਾਡੀ, ਇਹ ਨਿਕੰਮੀ ਹੈ। ਇਹਨੇ ਸਾਡੇ ਨਾਲ ਵਾਅਦੇ ਕੀਤੇ ਸੀ ਐਮਐਸਪੀ ਦੇਣ ਦੇ, ਉਹ ਜਿਹੜੀ ਐਮਐਸਪੀ ਆ ਉਹ ਹਜੇ ਤੱਕ ਨਹੀਂ ਦਿੱਤੀ। ਉਹ ਲੋਕ ਵਿਚਾਰੇ ਜਿਹੜੇ ਖਰੀਦਦਾਰ ਆ, ਉਹ ਜਿਹੜਾ ਕਿਸਾਨ ਚੋਂ ਢਾਈ ਰੁਪਏ ਕਿਲੋ ਗੰਢਾ ਵਿਕਦਾ ਖੇਤ ਚੋਂ, ਹੱਦ ਪੰਜ ਰੁਪਏ ਕਿਲੋ ਵਿਕਦਾ, ਸਾਨੂੰ ਅੱਸੀ ਰੁਪਏ ਖਰੀਦਣਾ ਪੈਂਦਾ। ਜੇ ਉਹ 'ਤੇ ਐਮਐਸਪੀ ਹੋਵੇ, ਉਹਦਾ ਮਿਨੀਮਮ ਰੇਟ ਤੱਕ ਘੱਟੋ ਘੱਟ ਹੋਵੇ, ਤਾਂ ਉਹ ਲੋਕਾਂ ਨੂੰ ਵੀ ਪਤਾ ਹੋਵੇ ਕਿ ਇਹਦਾ ਆਹ ਰੇਟ ਆ, ਤਾਂ ਅਸੀਂ ਦੋ ਰੁਪਏ ਵੱਧ ਦੇ ਕੇ ਆੜ੍ਹਤ ਦਾ ਉਹ ਉਹ ਚੀਜ਼ ਘਰ ਲਿਜਾ ਕੇ ਖਰੀਦਣੀ ਆ। ਜੇ ਇੱਕ ਪੰਜ ਰੁਪਏ ਵਾਲੀ ਚੀਜ਼ ਅੱਸੀ ਰੁਪਏ ਵਿਕਦੀ ਆ, ਉਹ ਕਮਾਈ ਕਿਹਦੀ ਆ? ਕਾਰਪੋਰੇਟਾਂ ਦੀ। ਕਿ ਅਸੀਂ ਕਾਰਪੋਰੇਟਾਂ ਦੀ ਜਿਹੜੀ ਇਹ ਸਰਕਾਰ ਆ ਉਹਨੂੰ ਨੱਥ ਪਾਉਣ ਲਈ ਅਸੀਂ ਜਿਹੜਾ ਅੰਨਦਾਤਾ ਆ, ਅੰਨਦਾਤੇ ਦੇ ਨਾਲ ਇਕੱਲਾ ਅੰਨਦਾਤਾ ਨਹੀਂ, ਇਹਦੇ ਨਾਲ ਮਜ਼ਦੂਰ ਜੁੜਿਆ, ਇਹਦੇ ਨਾਲ।